ਜਿਹੜੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਡੋਨਲਡ ਟਰੰਪ ਘੜੀ ਕਦੇ ਟੈਰਿਫ ਲਾ ਦਿੰਦਾ, ਕਦੇ ਟੈਰਿਫ ਮਤਲਬ ਰਹਿਣ ਦਿੰਦਾ, ਸੋ ਇਹ ਤੁਹਾਨੂੰ ਨਹੀਂ ਲੱਗਦਾ ਵੀ ਇਹਦੀ economy ਜਿਹੜੀ ਹੈ, ਯੂਐਸ economy ਦੇ ਵਿੱਚ ਕਾਫੀ ਫਰਕ ਪਿਆ ਇਹਦੇ ਨਾਲ, ਸਪੈਸ਼ਲੀ ਸਪਲਾਈ ਚੇਨ ਦੇ ਵਿੱਚ?
ਡਿਸਰਪਸ਼ਨ ਇੱਕ ਤਰ੍ਹਾਂ ਦੀ ਹੋਈ ਆ ਭਾਜੀ। ਐਂਡ ਦੂਜੀ ਗੱਲ, ਜਿਹੜਾ ਟਰਸਟ ਫੈਕਟਰ ਸੀਗਾ ਨੇਸ਼ਨ ਤਾਂ ਆਪਾਂ ਪਹਿਲੇ ਹੀ ਗੱਲ ਕਰਦੇ ਸੀ, ਜਿਹੜੇ ਦੁਨੀਆ ਦੇ ਵਿੱਚ ਇੱਕ ਉਹ ਸੀਗਾ ਨਾ ਕਨੈਕਸ਼ਨ ਪੁਆਇੰਟ ਜਿਹੜਾ ਪੋਲੀਟੀਕਲੀ, ਤੇ ਉਹਦੇ ਵਿੱਚ ਵੀ ਬਹੁਤ ਫਰਕ ਪਿਆ। ਤੇ ਕਾਫੀ ਲੋਕ ਹੁਣ ਚਾਹੇ ਕੁਝ ਕੰਟਰੀਆਂ ਨਹੀਂ ਕਹਿ ਰਹੀਆਂ, ਯੂਐਸ ਦੇ ਨਾਲ ਸਿੱਧਾ ਪੰਗਾ ਨਹੀਂ ਲੈ ਰਹੀਆਂ, but they are everyone finding their alternatives we best alternative ਕੀ ਹੋ ਸਕਦਾ, because ਰਿਲਾਈ ਕਰਨਾ ਯੂਐਸ ਦੇ ਉੱਪਰ as a strategic partner difficult ਹੋ ਗਿਆ, ਹਨਾ?
ਬਿਲਕੁਲ ਇਹੀ ਹੈ ਨਾ, ਸਪਲਾਈ ਜਿਹੜੀਆਂ ਚੇਨਸ ਹੈਗੀਆਂ ਉਹ ਡਿਸਟਰਪਟ ਹੋ ਰਹੀਆਂ। ਉਹ ਕਈ ਵਾਰੀ ਤੁਸੀਂ ਇੰਨੀਆਂ ਡਿਸਟਰਪਟ ਹੋ ਜਾਂਦੀਆਂ, ਉਹ ਮੁੜ ਕੇ ਨਹੀਂ ਆਉਂਦੀਆਂ। ਸੋ ਜਿਹੜੀਆਂ ਯੂਐਸ ਦੇ ਵਿੱਚ ਇੰਨੀਆਂ ਸਪਲਾਈ ਚੇਨ ਵਧੀਆ ਬਣੀ ਹੋ ਸੀਗੀ, who knows, maybe it'll never come back, and this could be just more negative US side ਨੂੰ ਮੜੇ, ਮਤਲਬ economy ਦੇ ਵਿੱਚ। ਉਹ ਸਾਨੂੰ ਨੰਬਰ ਤਾਂ ਦਿਸੇ ਪੈਣੇ ਆ ਵੀ ਅਗਲੇ ਮਹੀਨੇ ਕਿਹੜੇ ਆ, ਕਿੱਧਰ ਨੂੰ ਜਾਂਦੇ ਆ।
ਭਾਈ, ਤੁਸੀਂ ਕਿੰਨੇ ਜਿਹੜੇ ਇੰਪੋਰਟ ਐਕਸਪੋਰਟ ਜਿਨ੍ਹਾਂ ਦਾ ਲਾਈਕ ਲਾਈਵਲੀਹੁੱਡ ਹੈ ਇੰਪੋਰਟ ਐਕਸਪੋਰਟ, ਰਾਈਟ, ਛੋਟੇ ਸਕੇਲ ਤੋਂ ਲੈ ਕੇ ਮੀਡੀਅਮ ਸਕੇਲ ਦੇ ਲੋਕ ਹੈਗੇ ਨੇ ਜਿਹੜੇ ਕੁਝ $100,000 ਤੋਂ ਲੈ ਕੇ ਸਮਾਨ ਕੁਝ ਮਿਲੀਅਨ ਦੇ ਵਿੱਚ ਉਹ ਕਰਦੇ ਨੇ ਮੰਥਲੀ, ਹੈ ਨਾ, ਮੂਵ ਅਰਾਊਂਡ। ਉਹਨਾਂ ਦਾ ਕਿੰਨੇ ਲੋਕਾਂ ਨੂੰ ਨੁਕਸਾਨ ਹੋਇਆ ਇਸ ਪਿਛਲੇ 4-6 ਮਹੀਨਿਆਂ ਦੇ ਵਿੱਚ ਇਸ ਚੱਕਰ ਦੇ ਵਿੱਚ, because ਉਹਨਾਂ ਦਾ ਸਮਾਨ ਫਸ ਗਿਆ ਤੇ ਜਾਂ ਫਿਰ ਉਹਨਾਂ ਨੂੰ ਛੁਡਾ ਨਹੀਂ ਪਾਏ ਜਾਂ ਉਹਨਾਂ ਨੂੰ ਲੱਗਿਆ ਵਰਥ ਨਹੀਂ। ਹੁਣ ਜਿਹੜੇ ਹਿੱਟ ਹੋ ਗਈ ਆ ਜਿਨ੍ਹਾਂ ਨੂੰ ਕੁਛ, ਕਿਉਂਕਿ ਜਦੋਂ ਬੰਦੇ ਦਾ ਸਾਈਕਲ ਟੁੱਟ ਜਾਂਦਾ ਨਾ, ਜਿਹੜਾ ਵਪਾਰੀ ਹੁੰਦਾ ਉਹਦਾ ਲੈਣ ਦੇਣ ਹੁੰਦਾ ਆ ਬਈ ਆਹ ਚੀਜ਼ ਵੇਚਾਂਗੇ, ਅੱਗੇ ਪੈਸਾ ਚੱਕਾਂਗੇ, ਅੱਗੇ ਮੂਵ ਕਰਾਂਗੇ, ਤਾਂ ਉਹ ਫਿਰ ਉਹ ਕੌਨਫੀਡੈਂਸ ਨੂੰ ਬਹੁਤ ਹਰਟ ਕਰਦਾ I think, ਜਿਹੜੇ ਖਾਸ ਕਰ ਸਮਾਲ ਤੇ ਮਿਡ ਸਕੇਲ ਵਾਲਿਆਂ ਨੂੰ।
ਜੀ ਬਿਲਕੁਲ। ਦੇਖੋ, ਇੱਕ ਵਾਰੀ ਉਹੀ ਹੁੰਦੀ ਆ ਵੀ ਕਦੇ ਟੈਕਸ ਲੱਗ ਗਿਆ, ਕਦੇ ਨਹੀਂ ਲੱਗ ਗਿਆ, ਆਰਡਰ ਕਰੀਏ ਕਿ ਨਹੀਂ, ਮਤਲਬ ਉਹ ਬਹੁਤ ਡਿਸਰਪਸ਼ਨ ਹੈ। ਹੁਣ ਤਾਂ ਵਾਲਮਾਰਟ ਵੀ ਕਹਿ ਰਹੇ ਆ, ਹੁਣ ਐਮਾਜ਼ਨ ਵੀ ਕਹਿ ਰਹੇ, ਸਾਰੀਆਂ ਕੰਪਨੀਆਂ ਕਹਿ ਰਹੀਆਂ, we can't hold back the tariffs anymore. We got to pass it on to the consumer. So I don't think that, look at the Target. Target was all the retailers are taking a hit. The dollar stores were all down, Dollar General, Dollar Tree, every one of them were taking a hit because ਜੇ ਦੇਖਿਆ ਜਾਵੇ ਇਹਨਾਂ ਦਾ ਬਹੁਤ ਸਮਾਨ ਚਾਈਨਾ ਤੋਂ ਆਉਂਦਾ। So it's a negative, and the supply chains are getting disrupted, and whether they're going to come back, let's see.
ਹਾਂ ਬਿਲਕੁਲ। ਐਂਡ ਦੂਜੀ ਗੱਲ, ਐਡਵਾਂਟੇਜ ਇਹਨੂੰ ਚਾਈਨਾ ਨੂੰ ਮੈਨੂੰ ਲੱਗਦਾ ਜ਼ਿਆਦਾ ਦੇ ਦੇਣੀ ਇਹਨਾਂ ਨੇ, because reason is after US ਅਗਰ ਕੋਈ ਜ਼ਿਆਦਾ ਦੁਨੀਆ ਦਾ ਪੋਰਟਸ ਨੂੰ ਕੰਟਰੋਲ ਕਰਦਾ, ਉਹ ਚਾਈਨੀਜ਼, ਰਾਈਟ? ਸੋ ਉਹ ਉਹਨਾਂ ਕੋਲ ਇੱਕ supply chain I think better mechanism ਹੈਗਾ ਆ। ਸੋ ਬਾਕੀ ਜਿਹੜੀਆਂ ਯੂਰਪੀਅਨ ਕੰਟਰੀ ਹੋ ਗਈਆਂ ਜਾਂ ਬਾਕੀ ਜਿਹੜੇ ਇਹਨਾਂ ਦੇ ਸਟ੍ਰੈਟੇਜਿਕ ਪਾਰਟਨਰ ਸੀਗੇ ਯੂਐਸ ਦੇ, ਹੁਣ ਸ਼ਾਇਦ ਥੋੜਾ ਜਿਹਾ ਸਟੈਂਸ ਚੇਂਜ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ।